ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਪ੍ਰਧਾਨ ਜੀ, ਫਿਰ ਹੁਣ ਦਿੱਲੀ ਜਾ ਰਹੇ ਹੋ, ਕੀ ਤੁਹਾਡਾ ਸ਼ਡਿਊਲ ਜਿਹੜਾ ਉੱਥੇ ਪਹੁੰਚਣ ਦਾ?
ਉੱਥੇ ਅਸੀਂ ਅੱਜ ਟ੍ਰੇਨਾਂ ਰਾਹੀਂ ਜਾਵਾਂਗੇ ਜੀ, ਕੁਝ ਬੱਸਾਂ ਰਾਹੀਂ ਵੀ ਜਾ ਰਹੇ ਨੇ ਸਾਡੇ ਕਿਸਾਨ ਜੀ।
ਅੱਛਾ ਜੀ। ਹਾਂਜੀ।
ਸਾਰਾ ਪੰਜਾਬ ਜਿੰਨੇ ਆਲ ਵਰਲਡ ਤੇ ਉੱਥੇ ਸਾਰੇ ਕਿਸਾਨ ਪਹੁੰਚ ਰਹੇ ਨੇ ਜੀ।
ਅੱਛਾ ਜੀ।
ਹਾਂਜੀ।
ਅਹ ਪ੍ਰਧਾਨ ਮੰਤਰੀ ਜੀ ਤਾਂ ਇਹ ਗੱਲ ਕਹਿ ਰਹੇ ਨੇ ਵੀ ਜਾਂ ਨੈਸ਼ਨਲ ਮੀਡੀਆ ਕਹਿ ਰਿਹਾ ਵੀ ਜਿਹੜੇ ਤਾਂ ਅਸਲ ਕਿਸਾਨ ਨੇ ਉਹ ਖੇਤੀ ਕਰਦੇ ਨੇ, ਖੇਤਾਂ ਦੇ ਵਿੱਚ ਲੱਗੇ ਹੋਏ ਨੇ, ਜਿਹੜੇ ਵਿਹਲੜ ਕਿਸਾਨ ਨੇ ਜਿਨ੍ਹਾਂ ਨੂੰ ਕੋਈ ਕੰਮ ਨਹੀਂ ਹੈਗਾ ਉਹ ਧਰਨੇ ਲਾ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਵਿਹਲੜ ਦੱਸੋ ਕਿਹੜਾ ਜੀ? ਸਾਰੇ ਖੇਤੀ ਕਰਨ ਵਾਲੇ ਹੀ ਆ ਅਸੀਂ, ਆਪਣੇ ਹੱਕ ਲੈਣ ਦੇ ਮਾਰੀ ਜਾ ਰਹੇ ਹਾਂ ਅਸੀਂ ਜੀ।
ਨਹੀਂ ਨਹੀਂ, ਵਿਹਲੜ।
ਮੈਂ ਤੁਹਾਨੂੰ
ਖੇਤੀ ਕਰਨ ਵਾਲੀ ਕਿਸਾਨ ਨੇ ਸਾਰੇ, ਤੁਸੀਂ ਦੇਖ ਸਕਦੇ ਹੋ, ਦਿਖਾਓ ਉਹਨਾਂ ਚੋਂ ਵਿਹਲੜ ਕਿਹੜਾ ਕਿਸਾਨ ਹੈ।
ਪੱਤਰਕਾਰ ਸਾਹਿਬ, ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਜੀ, ਜਿਹੜਾ ਤੁਸੀਂ ਵਿਹਲੜ ਸ਼ਬਦ ਕਿਹਾ, ਸਾਰੇ ਜਿੰਨੇ ਵੀ ਇਹ ਜੁਝਾਰੂ ਕਿਸਾਨ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਪਟਿਆਲਾ ਜ਼ਿਲ੍ਹੇ ਦੇ ਸਮੁੱਚੀ ਡਕੌਂਦਾ ਦੀ ਟੀਮ ਹੈ।
ਇਹਦਾ ਸਰਕਾਰ
ਇਹਦੇ 'ਚ ਜਿਹੜਾ ਵਿਹਲੜ ਸ਼ਬਦ ਵਰਤ ਰਹੇ ਹੋ ਤੁਸੀਂ, ਵਿਹਲੜ ਸ਼ਬਦ ਤਾਂ ਕਿਤੇ ਨਹੀਂ ਹੈ, ਸਾਰੇ ਕੰਮਾਂ ਕਾਰਾਂ ਵਾਲੇ ਕਿਸਾਨ ਨੇ ਜੀ।
ਅੱਛਾ, ਮੈਂ ਗੱਲ ਕੀਤੀ ਹੈ ਉਹ ਨੈਸ਼ਨਲ ਮੀਡੀਆ ਦੀ, ਜਿਹੜਾ ਨੈਸ਼ਨਲ ਮੀਡੀਆ ਕਿਸਾਨਾਂ ਨੂੰ ਵਿਹਲੜ ਕਹਿ ਰਿਹਾ। ਅਸੀਂ ਤਾਂ ਪੂਰੇ ਜ਼ੋਰ ਸ਼ੋਰ ਨਾਲ ਕਿਸਾਨੀ ਮੰਗਾਂ ਨੂੰ, ਕਿਸਾਨਾਂ ਨੂੰ ਉਭਾਰ ਰਹੇ ਹਾਂ। ਮੈਂ ਆਪਣੇ ਚੈਨਲ ਰਾਹੀਂ ਉਸ ਮੀਡੀਆ ਨੂੰ ਜਿਹੜਾ ਇਹ ਜਵਾਬ ਦੇਣਾ ਚਾਹੁੰਦਾ, ਉਹ ਜਵਾਬ ਤੁਸੀਂ ਦੇਣਾ ਹੈ।
ਤੁਸੀਂ ਦੱਸੋ ਕਿਹੜਾ ਮੀਡੀਆ ਜੀ?
ਉਹ ਇਹ ਆ
ਉਹ ਤਾਂ ਗੋਦੀ ਮੀਡੀਆ ਜਿਹੜਾ ਮੋਦੀ ਦੀ ਆਵਾਜ਼ ਚੱਕਦਾ ਜੀ। ਕਿਸਾਨਾਂ ਦੀ ਤਾਂ ਉਹਨਾਂ ਨੇ ਪਹਿਲਾਂ ਵੀ ਨਹੀਂ ਚੱਕੀ ਦੀ ਕਦੇ।
ਹਾਂਜੀ ਹਾਂਜੀ
ਉਹ ਤਾਂ ਹਰ ਸਾਨੂੰ ਗੱਲ 'ਚ ਪਹਿਲਾਂ ਆਤੰਕਵਾਦੀ, ਮਾਓਵਾਦੀ ਸੌ ਕੁਛ ਬੋਲਦੇ ਤੇ ਜੀ।
ਹਾਂਜੀ।
ਆ ਸਾਰੇ ਕਿਸਾਨ ਹੀ ਖੜੇ ਨੇ, ਦੇਖ ਲਓ ਤੁਸੀਂ ਕਿਹੜਾ ਵਿਹਲੜ ਇਹਨਾਂ ਚੋਂ।
ਅਹ ਤੁਹਾਨੂੰ ਲੱਗਦਾ ਜੀ ਵੀ ਤੁਸੀਂ ਹੁਣ ਅਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਬੀਜੇਪੀ ਸਰਕਾਰ ਨੂੰ ਝੁਕਾ ਦੇਵੋਗੇ?
ਹਾਂਜੀ ਹਾਂ, ਪਹਿਲਾਂ ਵੀ ਚੁਕਾ ਕੇ ਮੁੜੇ ਤੇ ਹੁਣ ਵੀ ਚੁਕਾ ਕੇ ਮੁੜਾਂਗੇ ਜੀ। ਪਹਿਲਾਂ ਜਦੋਂ ਅਸੀਂ ਆਏ ਤੇ ਨਾ ਜੀ, ਉਦੋਂ ਅਸੀਂ ਉੱਥੋਂ ਧਰਨਾ ਮੁਲਤਵੀ ਕਰਕੇ ਆਏ ਤੇ, ਨਾ ਕਿ ਅਸੀਂ ਰੱਦ ਕਰਕੇ ਨਹੀਂ ਆਏ ਤੇ, ਮੁਲਤਵੀ ਕਰਕੇ ਆਏ ਤੇ ਵੀ ਜੇ ਸਾਡੇ ਨੋਟੀਫਿਕੇਸ਼ਨ ਜਾਰੀ ਹੋ ਗਿਆ ਠੀਕ ਆ, ਨਹੀਂ ਅਸੀਂ ਦੁਬਾਰੋਂ ਵਾਪਸ ਫੇਰ ਆ ਕੇ ਉਵੇਂ ਆਪਣੇ ਹੱਕਾਂ ਦੀ ਲੜਾਈ ਲੜਾਂਗੇ ਜੀ।
ਹਾਂਜੀ। ਨਹੀਂ, ਪ੍ਰਧਾਨ ਮੰਤਰੀ ਤਾਂ ਇਹ ਗੱਲ ਕਹਿ ਰਿਹਾ ਨਾ ਵੀ ਜਿਹੜੇ ਕਾਨੂੰਨ ਬਣੇ ਨੇ ਇਹ ਕਿਸਾਨਾਂ ਦੇ ਹੱਕ ਵਿੱਚ ਬਣੇ ਹੋਏ ਨੇ, ਕਿਸਾਨ ਤਾਂ ਬੇਵਜ੍ਹਾ ਜਿਹੜਾ ਰੌਲਾ ਪਾ ਰਹੇ ਨੇ।
ਦੱਸੋ ਕਿਹੜਾ ਹੱਕ 'ਚ ਬਣਿਆ ਹੋਇਆ ਕਾਨੂੰਨ ਆ ਜੀ, ਦੱਸ ਦੇਣ ਸਾਨੂੰ।
ਹਾਂਜੀ,
ਜਦੋਂ
ਕਿੰਨੀ ਵਾਰ ਟੇਬਲ ਟਾਕ ਤੇ ਮੀਟਿੰਗਾਂ ਹੋਈਆਂ ਨੇ। ਸਾਡੀ ਜਿਹੜਾ ਫੋਕਸ ਤੇ ਸਾਡਾ ਐਮਐਸਪੀ ਦੀ ਗਾਰੰਟੀ ਦਾ ਸੀ, ਉਹ ਕਾਨੂੰਨ ਬਣਾ ਦੇਣ, ਸਾਨੂੰ ਕੀ ਲੋੜ ਆ ਧਰਨੇ ਦੇਣ। ਸਾਡੇ ਹੱਕੀ ਮੰਗਾਂ ਨੇ, ਲਖੀਮਪੁਰ ਖੀਰੀ ਵਾਲੇ ਨੇ, ਕਿਸਾਨ ਵੀ ਸ਼ਹੀਦ ਹੋਏ ਨੇ ਉੱਥੇ, ਪੱਤਰਕਾਰ ਭਾਈਚਾਰਾ ਵੀ ਸ਼ਹੀਦ ਹੋਇਆ, ਫਿਰ ਉਹ ਵੀ ਵਿਹਲੜੇ ਤੇ।
ਠੀਕ ਹੈ ਜੀ। ਹਾਂਜੀ ਬਾਈ ਜੀ, ਇਹ ਏਦਾਂ ਦੱਸੋ ਜੀ ਵੀ ਉਹ ਇਹ ਗੱਲ ਕਹਿ ਰਹੇ ਨੇ ਵੀ ਜਿਹੜੇ ਕਿਸਾਨ ਨੇ, ਇਹ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਇਹਨਾਂ ਨੂੰ ਬਾਹਰੋਂ ਫੰਡਿੰਗ ਹੁੰਦੀ ਹੈ, ਇਹ ਉਹਨਾਂ ਦੇ ਫੰਡ ਦੇ ਸਿਰ ਤੇ ਚੱਲਦੇ ਨੇ, ਉਹਨਾਂ ਦੇ ਫੰਡ ਦੇ ਸਿਰ ਤੇ ਲੰਗਰ ਲਾਉਂਦੇ ਨੇ, ਫਿਰ ਉਹਨਾਂ ਨੂੰ ਤੁਸੀਂ ਕੀ ਜਵਾਬ ਦੇਵੋਗੇ ਜੀ?
ਦੇਖੋ, ਜੇ ਦੇਖਿਆ ਜਾਵੇ ਕਿਸਾਨ ਨੂੰ ਕੋਈ ਤਨਖਾਹ ਨਹੀਂ ਆਉਂਦੀ, ਕੋਈ ਕੁਛ ਨਹੀਂ ਆਉਂਦਾ ਬਾਹਰਲੇ, ਇਹਦੇ 'ਚ ਕੋਈ ਸ਼ੱਕ ਨਹੀਂ ਐਨ ਆਰ ਆਈ ਵੀਰਾਂ ਨੇ ਕਿਸਾਨਾਂ ਦੀ ਮਦਦ ਕਰੀ ਆ, ਹੋਰ ਸਮੁੱਚੇ ਭਾਰਤ ਦੇਸ਼ ਵਾਸੀਆਂ ਨੇ ਤਕਰੀਬਨ ਕਿਸਾਨਾਂ ਦੀ ਮਦਦ ਕੀਤੀ ਆ, ਮਦਦ ਕਰ ਰਹੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਇਹ ਕਿਸੇ ਦੇ ਘਰੋਂ ਤਾਂ ਚੱਲਣ ਵਾਲਾ ਹੈ ਨਹੀਂ, ਮਤਲਬ ਕੋਈ ਇੱਕ ਬੰਦਾ ਤਾਂ ਇਹਨੂੰ ਚਲਾ ਨਹੀਂ ਸਕਦਾ। ਜੇ ਆਪਾਂ ਕਹੀਏ ਵੀ ਸਾਡੇ ਕਿਸਾਨਾਂ ਦੇ ਜਿਹੜੇ ਆਗੂ ਨੇ ਉਹ ਆਪਣੇ ਆਪ ਚਲਾ ਲੈਣਗੇ, ਨਹੀਂ ਚੱਲਣਾ, ਇਹ ਸਾਰਿਆਂ ਦੇ ਸਹਿਯੋਗ ਨਾਲ ਇਹ ਚੱਲਦਾ ਹੈ।
ਬਿਲਕੁਲ ਜੀ। ਹੂੰ
ਜਿਹੜਾ ਸੰਯੁਕਤ ਕਿਸਾਨ ਮੋਰਚਾ ਦਿੱਲੀ ਲੱਗਿਆ ਸੀਗਾ, ਉਹਦੀਆਂ ਜਿੰਨੀਆਂ ਵੀ ਕਿਸਾਨਾਂ ਦੀਆਂ ਹੱਕੀ ਮੰਗਾਂ ਸੀ, ਉਹ ਹੱਕੀ ਮੰਗਾਂ ਨੂੰ ਸਰਕਾਰ ਨੇ ਉਦੋਂ ਮੰਨ ਲਿਆ।
ਹੂੰ
ਕਿਸਾਨਾਂ ਨੇ ਦੇਖਿਆ ਵੀ ਸਾਡਾ ਮਸਲਾ ਹੱਲ ਹੋ ਗਿਆ। ਜਦੋਂ ਸੰਯੁਕਤ ਕਿਸਾਨ ਮੋਰਚਾ ਦਿੱਲੀ ਲੱਗਿਆ ਹੋਇਆ ਸੀ, ਦਿੱਲੀ ਤੋਂ ਕਿਸਾਨ ਵਾਪਸ ਆ ਗਏ। ਪਰ ਗੱਲ ਉੱਥੇ ਦੀ ਉੱਥੇ ਆ, ਜਿਹੜੀਆਂ ਕੇਂਦਰ ਸਰਕਾਰ ਨੇ ਕਿਸਾਨਾਂ ਦੀਆਂ ਹੱਕੀ ਮੰਗਾਂ ਮੰਨੀਆਂ ਸਨ, ਉਹਨਾਂ ਨੂੰ ਕਿਤੇ ਵੀ ਲਾਗੂ ਨਹੀਂ ਕਰਿਆ। ਜਿਹਦੇ ਜਿਹਨੂੰ ਜਿਵੇਂ ਕਿ ਐਮਐਸਪੀ ਦੀ ਗਾਰੰਟੀ ਲਾ ਲਓ, ਸਾਡਾ ਸੱਤ ਸੌ ਦੇ ਕਰੀਬ ਕਿਸਾਨ ਸ਼ਹੀਦ ਹੋ ਗਿਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਰਕਾਰੀ ਨੌਕਰੀ ਦੀ ਮੰਗ ਲਾ ਲਓ, ਜਾਂ ਜਿੰਨੀਆਂ ਵੀ ਹੋਰ ਕਿਸਾਨਾਂ ਦੀਆਂ ਹੱਕੀ ਮੰਗਾਂ ਨੇ, ਉਹਨਾਂ ਨੂੰ ਮਨਵਾਉਣ ਦੇ ਲਈ ਸਾਡੇ ਪਟਿਆ ਪਟਿਆਲਾ ਜ਼ਿਲ੍ਹੇ ਤੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਥੇਬੰਦੀ ਪੂਰੇ ਮਤਲਬ ਆਪਣੇ ਕਿਸਾਨਾਂ ਦੇ ਨਾਲ ਵੱਡੇ ਜਥੇ ਪਟਿਆਲਾ ਤੋਂ ਅੱਜ ਰਵਾਨਾ ਹੋ ਰਹੇ ਨੇ ਦਿੱਲੀ ਵਾਸਤੇ। ਸਾਡੀ ਮੁੱਖ ਮੰਗ ਇਹੀ ਹੈ, ਜਿਹੜੀਆਂ ਕਿਸਾਨਾਂ ਦੀਆਂ ਹੱਕੀ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਵਾਉਣਾ।
ਅੱਛਾ ਪ੍ਰਧਾਨ ਜੀ, ਆਖਰੀ ਸਵਾਲ, ਉਹ ਤਾਂ ਇਹ ਵੀ ਕਹਿ ਰਹੇ ਨੇ ਵੀ ਕਿਸਾਨਾਂ ਨੂੰ ਐਮਐਸਪੀ ਦਾ ਨਹੀਂ ਪਤਾ, ਤੁਹਾਨੂੰ ਪਤਾ ਜੀ?
ਹਾਂਜੀ।
ਫਿਰ ਉਹਨਾਂ ਨੂੰ ਜਵਾਬ ਦੇ ਦਿਓ ਜੀ।
ਅਸੀਂ ਦੇਖੋ, ਤੁਸੀਂ ਕਹਿਣਾ ਵੀ ਜਿਵੇਂ ਡਾਕਟਰ ਸਵਾਮੀਨਾਥਨ ਨੇ ਰਿਪੋਰਟ ਬਣਾਈ ਸੀ ਜੀ, ਉਹ ਖੇਤੀ ਵਾਸਤੇ ਬਣਾਈ ਸੀ, ਖੇਤੀ ਦੀਆਂ ਫਸਲਾਂ ਵਾਸਤੇ ਬਣਾਈ ਸੀ ਉਹ।
ਹਾਂਜੀ।
ਵੀ ਸਾਨੂੰ ਤੇਈ ਚੌਵੀ ਫਸਲਾਂ ਤੇ ਦੇਣ। ਜੇ ਫਿਰ ਸਾਨੂੰ ਐਮਐਸਪੀ ਦਾ ਪਤਾ ਨਹੀਂ, ਫਿਰ ਉਹ ਪੰਜ ਫਸਲਾਂ ਤੇ ਕਿਉਂ ਪੰਜ ਸਾਲਾਂ ਵਾਸਤੇ ਡਿਕਲੇਅਰ ਕਰਦੇ ਨੇ? ਉਹੀ ਦੱਸਦੇ ਨੇ ਜੀ।
ਹਾਂ ਬਿਲਕੁਲ ਜੀ।
ਪੰਜ ਸਾਲਾਂ ਵਾਸਤੇ ਕਿਹਾ ਹੁਣ ਪੰਜ ਫਸਲਾਂ ਤੇ ਲੈ ਲਓ, ਜਦ ਕਿ ਅਸੀਂ ਚਾਹੁੰਦੇ ਵੀ ਪੂਰੀਆਂ ਤੇਈ ਚੌਵੀ ਫਸਲਾਂ ਤੇ ਹਰ ਇੱਕ ਸਟੇਟ ਨੂੰ ਮਿਲਣਾ ਚਾਹੀਦਾ ਹੈ।
ਠੀਕ ਹੈ ਜੀ। ਆ ਦੋਸਤੋ, ਤੁਸੀਂ ਸਮਝ ਹੀ ਚੁੱਕੇ ਹੋਵੋਗੇ, ਕਿਸਾਨਾਂ ਨੇ ਜਿਹੜੇ ਕਿਸਾਨਾਂ ਦੇ ਮਤਲਬ ਸੰਘਰਸ਼ ਦੇ ਉੱਤੇ, ਕਿਸਾਨਾਂ ਦੇ ਪੂਰੇ ਘੋਲ ਦੇ ਉੱਤੇ ਜਿਹੜੇ ਲੋਕ, ਜਿਹੜਾ ਸੋਸ਼ਲ ਮੀਡੀਆ ਜਾਂ ਨੈਸ਼ਨਲ ਮੀਡੀਆ ਸਵਾਲ ਉਠਾ ਰਿਹਾ, ਇਹਨਾਂ ਕਿਸਾਨਾਂ ਨੇ ਉਹਨਾਂ ਦੇ ਸਾਰੇ ਸਵਾਲਾਂ ਦੇ ਜਿਹੜੇ ਨੇ ਜਵਾਬ ਨੇ ਉਹ ਪੂਰੇ ਠੋਕ ਕੇ ਦਿੱਤੇ ਨੇ। ਅਗਰ ਤੁਸੀਂ ਵੀ ਕਿਸਾਨਾਂ ਨਾਲ ਸਹਿਮਤ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਸਪੀ ਦੀ ਗਾਰੰਟੀ ਲੈ ਕੇ ਰਹਾਂਗੇ।